ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬੂੰਦੀ ਦੇ ਲੱਡੂ। ਉਹਦੇ ਲਈ ਚਾਹੀਦਾ ਹੈ ਆਪਾਂ ਨੂੰ ਬੇਸਣ, ਤੇ ਆਪਾਂ ਚਲੋ ਸ਼ੁਰੂ ਕਰਦੇ ਹਾਂ। ਹੁਣ ਬੇਸਣ ਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਲਾਂਗੇ ਪਤਲਾ ਜਿਹਾ। ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਆਪਾਂ ਜਿਹੜਾ ਪਤਲਾ ਜਿਹਾ ਪੇਸਟ ਬਣਾ ਲਾਂਗੇ, ਜਿਹੜੇ ਕਰਿਆਟੀ ਨੂੰ ਆਪਾਂ ਛਾਣ ਲਿਆ ਸੀ। ਕੋਈ ਵੀ ਜਿਹੜੀ ਇਹਦੇ ਵਿੱਚ ਡਲੀ ਨਹੀਂ ਰਹਿਣੀ ਚਾਹੀਦੀ। ਆਪਣਾ ਜਿਹੜਾ ਬੂੰਦੀ ਲਈ ਪੇਸਟ ਬਣ ਕੇ ਬਿਲਕੁਲ ਰੈਡੀ ਹੈ। ਬਸ ਇਦਾਂ ਦਾ ਹੀ ਆਪਾਂ ਜਿਹੜਾ ਬੂੰਦੀ ਲਈ ਪੇਸਟ ਜਿਹੜਾ ਰੱਖਾਂਗੇ, ਇਹਦੇ ਵਿੱਚ ਕੋਈ ਡਲੀ ਨਹੀਂ ਹੈਗੀ। ਤੇ ਆਪਾਂ ਚੰਗੀ ਤਰ੍ਹਾਂ ਇਸ ਨੂੰ ਆਪਾਂ ਜਿਹੜਾ ਫੈਂਟ ਲਿਆ ਹੈ, ਤੇ ਹੁਣ ਆਪਣੀ ਬੂੰਦੀ ਲਈ ਜਿਹੜਾ ਬੇਸਣ ਆਪਣਾ ਤਿਆਰ ਹੈ। ਤੇ ਹੁਣ ਆਪਾਂ ਚਲੋ ਬੂੰਦੀ ਤਿਆਰ ਕਰਦੇ ਹਾਂ। ਆਪਾਂ ਇਸ ਤਰ੍ਹਾਂ ਦਾ ਆਪਾਂ ਜਿਹੜਾ ਪੋਲੀਥੀਨ ਘਰ ਦੇ ਵਿੱਚ ਕੋਈ ਵੀ ਪੋਲੀਥੀਨ ਇਸ ਤਰ੍ਹਾਂ ਇਸ ਤਰ੍ਹਾਂ ਦਾ ਹੋਵੇ ਤਾਂ ਆਪਾਂ ਉਹਦੇ ਵਿੱਚ ਜਿਹੜਾ ਇਹ ਸਾਰਾ ਪੇਸਟ ਪਾ ਲਵਾਂਗੇ। ਆਪਾਂ ਜਿਹੜਾ ਪੇਸਟ ਹੈ ਇਸ ਪੋਲੀਥੀਨ ਦੇ ਵਿੱਚ ਆਪਾਂ ਪਾ ਲਵਾਂਗੇ ਤੇ ਇਸ ਦੇ ਨਾਲ ਆਪਾਂ ਬੂੰਦੀ ਤਿਆਰ ਕਰਾਂਗੇ। ਸਾਰਾ ਜਿਹੜਾ ਆਪਣਾ ਪੇਸਟ ਆਪਾਂ ਇਸ ਪੋਲੀਥੀਨ ਦੇ ਵਿੱਚ ਪਾ ਲਵਾਂਗੇ। ਇਸ ਦੇ ਨਾਲ ਆਪਾਂ ਜਿਹੜਾ ਬੂੰਦੀ ਫਰਾਈ ਕਰ ਲਵਾਂਗੇ। ਪੇਸਟ ਆਪਾਂ ਇਸ ਪੋਲੀਥੀਨ ਦੇ ਵਿੱਚ ਪਾ ਲਿਆ ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਬੂੰਦੀ ਤਿਆਰ ਕਰਾਂਗੇ। ਆਪਾਂ ਕੈਂਚੀ ਦੇ ਨਾਲ ਥੋੜਾ ਜਿਹਾ ਇਸ ਨੂੰ ਕੱਟ ਲਵਾਂਗੇ ਤਾਂ ਆਪਾਂ ਜਿਹੜੀ ਸਾਰੀ ਬੂੰਦੀ ਤਿਆਰ ਕਰ ਲਵਾਂਗੇ। ਹੁਣ ਆਪਾਂ ਜਿਹੜੀ ਚਾਸ਼ਨੀ ਤਿਆਰ ਕਰਾਂਗੇ, ਉਹਦੇ ਵਾਸਤੇ ਆਪਾਂ ਕੜਾਈ ਜਿਹੜੀ ਰੱਖ ਲਈ ਹੈ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਕੌਲੀ ਆਪਾਂ ਜਿਹੜੀ ਆ ਵੱਡੀ ਉਹ ਖੰਡ ਪਾਵਾਂਗੇ। ਆਪਾਂ ਪਾ ਦਾਂਗੇ ਪਾਣੀ। ਇਹ ਆਪਾਂ ਜਿਹੜੀ ਵੱਡੀ ਕੌਲੀ ਆਪਾਂ ਪਾਣੀ ਪਾ ਲਿਆ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਦੀ ਕੱਚੀ ਜਿਹੜੀ ਚਾਸ਼ਨੀ ਆਪਾਂ ਜ਼ਿਆਦਾ ਨਹੀਂ ਕਰਾਂਗੇ, ਬਸ ਸਿਰਫ ਖੰਡ ਹੀ ਖੋਰਨੀ ਹੈ। ਤੇ ਆਪਾਂ ਜਿਹੜਾ ਕਲਰ ਹੁੰਦਾ ਰੰਗ ਪਾ ਦਾਂਗੇ ਚਮਚ ਦੇ ਨਾਲ, ਇਸ ਇੰਨਾ ਕੁ ਆਪਾਂ ਜਿਹੜਾ ਰੰਗ ਪਾ ਦੇਵਾਂਗੇ। ਇਸ ਨੂੰ ਆਪਾਂ ਸਾਰੀ ਚਾਸ਼ਨੀ ਜਿਹੜੀ ਹੈ ਕੱਚੀ ਚਾਸ਼ਨੀ ਉਹ ਬਣਾ ਲਾਂਗੇ। ਇਸ ਨੂੰ ਆਪਾਂ ਜਿਹੜੀ ਚਾਸ਼ਨੀ ਬਿਲਕੁਲ ਤਿਆਰ ਆ, ਬਸ ਆਪਾਂ ਜਿਹੜਾ ਦੋ ਤਿੰਨ ਮਿੰਟ ਹੀ ਇਸ ਨੂੰ ਪਕਾਇਆ ਆ ਤੇ ਬਿਲਕੁਲ ਆਪਣੀ ਤਿਆਰ। ਹੁਣ ਆਪਾਂ ਬਣਾਵਾਂਗੇ ਬੂੰਦੀ। ਆਪਾਂ ਇਸ ਨੂੰ ਕੈਂਚੀ ਦੇ ਨਾਲ ਮਾੜਾ ਜਿਹਾ ਆਪਾਂ ਕੱਟ ਲਵਾਂਗੇ ਇਸ ਤਰੀਕੇ ਦੇ ਨਾਲ। ਤੇ ਤੇਲ ਆਪਣਾ ਗਰਮ ਆ, ਹੁਣ ਆਪਾਂ ਬੂੰਦੀ ਤਿਆਰ ਕਰਾਂਗੇ। ਆਪਾਂ ਸਾਰੀ ਜਿਹੜੀ ਬੂੰਦੀ ਇਸ ਤਰ੍ਹਾਂ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਬੂੰਦੀ ਤਿਆਰ ਕਰ ਲਵਾਂਗੇ।
ਇਸ ਤਰ੍ਹਾਂ ਆਪਾਂ ਜਿਹੜੀ ਤਿਆਰ ਕਰ ਲਵਾਂਗੇ। ਘੱਟ ਸੇਕ ਦੇ ਉੱਤੇ ਆਪਾਂ ਜਿਹੜੀ ਸਾਰੀ ਬੂੰਦੀ ਪਕਾ ਲਵਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਸਾਰੀ ਬੂੰਦੀ ਤਿਆਰ ਕਰ ਲੈਣੀ। ਬਿਲਕੁਲ ਬਹੁਤ ਹੀ ਵਧੀਆ ਜਿਹੜੇ ਲੱਡੂ ਬੂੰਦੀ ਦੇ ਬਣ ਕੇ ਤਿਆਰ ਹੋ ਜਾਂਦੇ ਘਰ ਦੇ ਵਿੱਚ ਹੀ। ਆਪਣੀ ਜਿਹੜੀ ਬੂੰਦੀ ਬਣ ਕੇ ਬਿਲਕੁਲ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਆ ਚਾਸ਼ਨੀ ਬਣਾਈ ਸੀ ਨਾ, ਚਾਸ਼ਨੀ ਕੱਚੀ, ਉਹਦੇ ਵਿੱਚ ਆਪਾਂ ਜਿਹੜੀ ਸਾਰੀ ਬੂੰਦੀ ਉਹਦੇ ਵਿੱਚ ਪਾ ਦਿਆਂਗੇ। ਆਪਾਂ ਚਾਸ਼ਨੀ ਜਿਹੜੀ ਥੋੜੀ ਜਿਹੀ ਆਪਾਂ ਕੱਢ ਲਵਾਂਗੇ, ਲੋੜ ਅਨੁਸਾਰ ਜਿਹੜੀ ਆਪਾਂ ਚਾਸ਼ਨੀ ਵਿੱਚ ਪਾਵਾਂਗੇ। ਆਪਾਂ ਚਾਸ਼ਨੀ ਦੇ ਵਿੱਚ ਪਾ ਦਿਆਂਗੇ। ਕਰ ਦੇਵਾਂਗੇ ਵੀ ਚਾਸ਼ਨੀ ਜਿਹੜੀ ਮਿੱਠਾ ਚੰਗੀ ਤਰ੍ਹਾਂ ਜਿਹੜਾ ਬੂੰਦੀ ਦੇ ਵਿੱਚ ਰਚ ਸਕੇ। ਆਪਾਂ ਦਸ ਪੰਦਰਾਂ ਮਿੰਟ ਇਸ ਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਵੀ ਜਿਹੜਾ ਮਿੱਠਾ ਜਿਹੜਾ ਚੰਗੀ ਤਰ੍ਹਾਂ ਜਿਹੜਾ ਬੂੰਦੀ ਦੇ ਵਿੱਚ ਰਚ ਜਾਵੇ। ਸਾਰਾ ਬੂੰਦੀ ਦਾ ਜਿਹੜਾ ਕਲਰ ਆਪਾਂ ਪਾਇਆ ਸੀ, ਸਾਰਾ ਬੂੰਦੀ ਨੂੰ ਜਿਹੜਾ ਚੰਗੀ ਤਰੀਕੇ ਦੇ ਨਾਲ ਵਿੱਚ ਰਚ ਜਾਵੇ। ਇਸ ਤਰ੍ਹਾਂ ਆਪਾਂ ਇਸ ਨੂੰ ਦਸ ਪੰਦਰਾਂ ਮਿੰਟ ਆਪਾਂ ਰੱਖ ਦੇਵਾਂਗੇ। ਬੂੰਦੀ ਜਿਹੜੀ ਆਪਾਂ ਆਪਣੀ ਭਿਓ ਲਈ ਸੀ ਤਾਂ ਆਪਾਂ ਦਸ ਕੁ ਮਿੰਟ ਆਪਾਂ ਰੱਖ ਕੇ ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਪਕਾ ਲਵਾਂਗੇ। ਸੇਕ ਜਰਾ ਕੁ ਥੋੜ੍ਹਾ ਜਿਹਾ ਲਵਾ ਲਵਾਂਗੇ, ਚਾਸ਼ਨੀ ਜਿਹੜੀ ਆਪਣੀ ਸਾਰੀ ਸੁੱਕ ਜਾਵੇ ਤੇ ਫਿਰ ਆਪਾਂ ਇਸ ਦੇ ਠੰਡੇ ਕਰਕੇ ਆਪਾਂ ਜਿਹੜੇ ਲੱਡੂ ਵੱਟਾਂਗੇ। ਬੂੰਦੀ ਜਿਹੜੀ ਬਿਲਕੁਲ ਰੈਡੀ ਆ, ਚਾਸ਼ਨੀ ਬਿਲਕੁਲ ਰਚ ਗਈ ਆ। ਆਪਾਂ ਜਿਹੜਾ ਸੇਕ ਲਵਾ ਲਿਆ ਸੀ ਤੇ ਬਿਲਕੁਲ ਆਪਣੀ ਬੂੰਦੀ ਹੁਣ ਠੰਡੀ ਹੋ ਚੁੱਕੀ ਤੇ ਇਸ ਦੇ ਆਪਾਂ ਹੁਣ ਘਿਓ ਦਾ ਹੱਥ ਲਗਾ ਕੇ ਆਪਾਂ ਲੱਡੂ ਜਿਹੜੇ ਵੱਟ ਲਵਾਂਗੇ। ਆਪਾਂ ਘਿਓ ਦਾ ਹੱਥ ਲਗਾ ਕੇ ਜਿਹੜੇ ਆਪਾਂ ਬੂੰਦੀ ਦੇ ਆਪਾਂ ਲੱਡੂ ਜਿਹੜੇ ਵੱਟ ਲਵਾਂਗੇ। ਇਸ ਤਰ੍ਹਾਂ ਆਪਾਂ ਜਿਹੜੇ ਘਰ ਦੇ ਵਿੱਚ ਹੀ ਬੂੰਦੀ ਦੇ ਲੱਡੂ ਜਿਹੜੇ ਵਧੀਆ ਆਪਾਂ ਤਿਆਰ ਕਰ ਸਕਦੇ ਹਾਂ ਤੇ ਬਹੁਤ ਹੀ ਵਧੀਆ ਜਿਹੜੇ ਟੇਸਟੀ ਲੱਗਦੇ ਲੱਡੂ।
ਇਸ ਤਰ੍ਹਾਂ ਆਪਾਂ ਜਿਹੜੇ ਸਾਰੇ ਲੱਡੂ ਵੱਟ ਲਵਾਂਗੇ। ਬੂੰਦੀ ਦੇ ਲੱਡੂ ਤੁਸੀਂ ਵੀ ਘਰ ਦੇ ਵਿੱਚ ਹੀ ਬਣਾ ਸਕਦੇ, ਬਾਜ਼ਾਰ ਜਾਣ ਦੀ ਬਿਲਕੁਲ ਲੋੜ ਨਹੀਂ। ਜੇ ਰੈਸਪੀ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਮੇਰੇ ਵੀਰ ਭੈਣ ਜਿਹੜੇ ਨਵੇਂ ਆਏ ਆ। ਤੇ ਧੰਨਵਾਦ ਜੀ।